ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ Waheguru Suit Painting ਭਗਤਾ ਭਾਈ ਤੋਂ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ ਇੱਕ ਵਾਰ ਫਿਰ ਮੇਰੇ ਚੈਨਲ ਤੇ। ਅੱਜ ਮੈਨੂੰ ਇੱਕ ਕਾਫੀ ਮੈਸੇਜ ਆ ਰਹੇ ਸੀਗੇ ਸਕਰੀਨ ਦੇ। ਸਕਰੀਨ ਦਾ ਫਿਰ ਮੈਂ ਸਪੈਸ਼ਲੀ ਫਰੇਮ ਬਣਵਾਇਆ ਇੱਕ ਵੀਡੀਓ ਪਾਉਣ ਵਾਸਤੇ। ਵੈਸੇ ਤਾਂ ਮੈਂ ਸਕਰੀਨਾਂ ਮੇਰੇ ਬਹੁਤ ਕਾਫੀ ਜ਼ਿਆਦਾ ਸੀਗੀਆਂ, ਮੈਨੂੰ ਲੋੜ ਨਹੀਂ ਸੀ। ਸੋ ਮੈਂ ਅੱਜ ਆਪਾਂ ਸਕਰੀਨ ਬਣਾਵਾਂਗੇ। ਇਹ ਦੇਖੋ, ਪਹਿਲਾਂ ਮੈਂ ਲੱਕੜ ਦਾ ਫਰੇਮ ਬਣਵਾਇਆ ਸੀ ਮਿਸਤਰੀ ਤੋਂ ਬਣਵਾ ਕੇ, ਤੇ ਇਹ ਮੈਂ ਉੱਪਰ ਜਾਲੀ ਲਾਈ ਆ। ਦੇਖੋ, ਕਾਫੀ ਇਹ ਸੰਘਣੀ ਜਾਲੀ ਹੁੰਦੀ ਆ ਇਹ, ਨੇੜੇ ਕਰਕੇ ਦਿਖਾਉਂਦੀ ਹਾਂ। ਦੇਖੋ, ਬਹੁਤ ਜ਼ਿਆਦਾ ਬਰੀਕ ਜਾਲੀ ਹੁੰਦੀ ਹੈ। ਜੇ ਆਪਾਂ ਇਹਦੇ ਵਿੱਚ ਦੀ ਵਿੱਚ ਦੀ ਦੇਖਦੇ ਆ ਨਾ, ਟਰਾਂਸਪੇਰੈਂਟ ਦਿਸਦਾ ਜ਼ਰੂਰ ਆ, ਲੇਕਿਨ ਜਿਹੜੀਆਂ ਇਹਦੇ ਵਿੱਚ ਜਾਲੀ ਦੇ ਵਿੱਚ ਸੁਰਾਖ ਆ, ਮੋਰੀਆਂ, ਉਹ ਆਪਾਂ ਨੂੰ ਬਿਲਕੁਲ ਨਜ਼ਰ ਨਹੀਂ ਆਉਂਦੀਆਂ ਵੀ ਇੰਨੀ ਕੁ ਸੰਘਣੀ ਜਾਲੀ ਆ ਇਹ। ਠੀਕ ਹੈ ਜੀ। ਤੇ ਸੋ ਆਪਾਂ ਅੱਜ ਬਣਾਉਣ ਲੱਗਦੇ ਆ। ਇਹਦੇ 'ਚ ਆਪਾਂ ਕੀ ਲੈਣਾ ਵੀ, ਇੱਕ ਤਾਂ ਆਪਾਂ ਦੇਖੋ ਆਪਾਂ ਨੂੰ ਇਹ ਵਾਲੀ ਫਰੇਮ ਦੇ ਉੱਪਰ ਜਾਲੀ ਜਿਹੜੀ ਅਟੈਚ ਚਾਹੀਦੀ ਆਪਾਂ ਨੂੰ। ਇੱਕ ਆਪਾਂ ਜਿਵੇਂ ਫੋਟੋ ਸਟੇਟ ਕਢਵਾ ਲਓ। ਪਹਿਲਾਂ ਮੈਂ ਤੁਹਾਨੂੰ ਇੱਕ ਸਕਰੀਨ ਬਣਾ ਕੇ ਦੱਸ ਦੱਸ ਚੁੱਕੀ ਹਾਂ। ਬਹੁਤ ਮੈਨੂੰ ਕਮੈਂਟ ਕਮੈਂਟ ਵੀ ਆਉਂਦੇ ਆ, ਮੈਸੇਜ ਵੀ ਆਉਂਦੇ ਆ, ਕਹਿੰਦੇ ਵੀ ਮੈਡਮ ਤੁਸੀਂ ਦੁਬਾਰਾ ਬਣਾ ਕੇ ਦੱਸੋ। ਅੱਜ ਆਪਾਂ ਇੱਕ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਬਣਾਵਾਂਗੇ। ਸੋ ਮੈਂ ਡਿਜ਼ਾਈਨ ਕਢਵਾਇਆ ਸੀ ਇਹਦੇ ਵਿੱਚ। ਵੈਸੇ ਹੀ ਪਹਿਲਾਂ ਮੇਰਾ ਇੱਕ ਡਿਜ਼ਾਈਨ ਹੋਰ ਮੈਂ ਬਣਾਉਣਾ, ਇਹਦੇ ਵਿੱਚ ਦੋ ਡਿਜ਼ਾਈਨ ਬਣਾਉਂਗੀ ਮੈਂ। ਇਹ ਸਕਰੀਨ ਥੋੜ੍ਹੀ ਵੱਡੀ ਸੀਗੀ, ਹੋ ਸਕਦਾ ਤੁਹਾਨੂੰ ਇਹਦੇ ਛੋਟੀ ਦਿਸ ਰਹੀ ਹੋਵੇ, ਸਕਰੀਨ ਕਾਫੀ ਵੱਡੀ ਆ ਇਹ। ਇਹ ਦੇਖੋ, ਇਸ ਤਰ੍ਹਾਂ ਆਪਾਂ ਜਿਹੜਾ ਡਿਜ਼ਾਈਨ ਆ ਸੈੱਟ ਕਰ ਲੈਣਾ ਇਹਦੇ ਵਿੱਚ। ਠੀਕ ਹੈ ਜੀ, ਇਸ ਤਰ੍ਹਾਂ। ਸੋ ਪੈਨਸਲ ਦੀ ਮਦਦ ਦੇ ਨਾਲ ਆਪਾਂ ਹੁਣ ਇਹ ਜਿਹੜਾ ਆਪਾਂ ਡਿਜ਼ਾਈਨ ਡਰਾ ਕਰ ਲਾਂਗੇ। ਕੋਈ ਔਖੀ ਨਹੀਂ ਹੈਗੀ ਇਹ ਬਣਾਉਣੀ। ਬਾਕੀ ਸਕਰੀਨ ਤੇ ਫਰੇਮ ਜਿਹੜੇ ਤੁਹਾਨੂੰ ਜਿਹੜੀ ਦੁਕਾਨ ਤੋਂ ਮਿਲਦੇ ਆ ਨਾ, ਮੈਂ ਪਤਾ ਕਰਕੇ ਦੱਸੂਗੀ ਤੁਹਾਨੂੰ। ਮੈਨੂੰ ਉਹਦਾ ਨੰਬਰ ਨਹੀਂ ਮਿਲਿਆ ਹਜੇ। ਮੇਰੇ ਇੱਕ ਦੋ ਸਟੂਡੈਂਟ ਨੇ ਉੱਥੋਂ ਮੰਗਵਾਈ ਹੈ ਪਟਿਆਲੇ ਤੋਂ। ਇਹ ਦੂਖ ਨਿਵਾਰਨ ਗੁਰਦੁਆਰੇ ਦੇ ਪਿਛਲੇ ਪਾਸੇ ਦੱਸ ਰਹੇ ਆ ਕੋਈ ਦੁਕਾਨ। ਮੈਨੂੰ ਨਾਮ ਵੀ ਉਹਨਾਂ ਨੇ ਦੱਸਿਆ ਨਹੀਂ, ਕਹਿੰਦੇ ਸੀ ਭੇਜਾਂਗੇ ਲਿਖ ਕੇ, ਪਰ ਦੱਸਿਆ ਨਹੀਂ ਉਹਨਾਂ ਨੇ ਜਿੱਥੋਂ ਇਹ ਜਾਲੀ ਵਗੈਰਾ ਸਾਰਾ ਕੁਝ ਮਿਲਦਾ। ਫਰੇਮ ਵੀ ਜਿਹੜੇ ਬਣੇ ਬਣਾਏ ਮਿਲ ਜਾਂਦੇ ਉਸ ਦੁਕਾਨ ਤੋਂ। ਤੇ ਜੇ ਮੈਨੂੰ ਮਿਲ ਗਿਆ ਤਾਂ ਮੈਂ ਤੁਹਾਨੂੰ ਜ਼ਰੂਰ ਹੀ ਬਾਇਓ ਦੇ ਵਿੱਚ ਇਹਦਾ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੀ। ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਰੇ ਜਣੇ ਦੇਖ ਕੇ ਕੋਈ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਦੇ ਆ।
ਬਾਕੀ ਅੱਜ ਮੈਂ ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੀ ਹਾਂ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀ, ਇੱਕ ਟਾਈਮ ਨਹੀਂ ਸੀਗਾ ਮੇਰੇ ਕੋਲ। ਇਹ ਹੌਲੀ ਹੌਲੀ ਇਸੇ ਤਰ੍ਹਾਂ ਡਿਜ਼ਾਈਨ ਆਪਾਂ ਡਰਾ ਕਰਾਂਗੇ ਜਾਲੀ ਦੇ ਉੱਪਰ। ਇਹ ਪੈਨ ਦੇ ਨਾਲ ਵੀ ਤੁਸੀਂ ਕਰ ਸਕਦੇ ਆ, ਜ਼ਰੂਰੀ ਨਹੀਂ ਆਪਾਂ ਵੀ ਪੈਨਸਲ ਦੇ ਨਾਲ ਹੀ ਕਰਨੀ ਆ। ਕੋਈ ਵੀ ਜਿਹੜੀ ਵੀ ਚੀਜ਼ ਤੁਹਾਡੇ ਕੋਲ ਹੈਗੀ ਆ, ਪੈਨ ਪੈਨਸਲ ਜੋ ਵੀ ਹੈਗਾ, ਉਹਦੇ ਨਾਲ ਤੁਸੀਂ ਜਿਹੜੀ ਡਰਾ ਕਰ ਸਕਦੇ ਆ। ਅੱਜ ਥੋੜ੍ਹੀ ਜਿਹੀ ਮੇਰੀ ਵੀਡੀਓ ਦੇ ਵਿੱਚ ਆਵਾਜ਼ ਆਊਗੀ ਕਿਉਂਕਿ ਮੈਂ ਏਸੀ ਛੱਡਿਆ ਹੋਇਆ, ਗਰਮੀ ਕਾਫੀ ਜ਼ਿਆਦਾ ਸੀਗੀ। ਬਾਕੀ ਜਦੋਂ ਮੈਂ ਕੋਈ ਚੀਜ਼ ਤੁਹਾਨੂੰ ਬਣਾ ਕੇ ਦਿਖਾਉਣੀ ਆ, ਪਲੀਜ਼ ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਪੂਰੀ ਵੀਡੀਓ ਦੇਖਦੇ ਨਹੀਂ, ਫਿਰ ਮੈਨੂੰ ਵਾਰੀ ਵਾਰੀ ਕਮੈਂਟ ਕਰਦੇ ਆ, ਮੈਡਮ ਇਹ 'ਚ ਆਹ ਰਹਿ ਗਿਆ, ਆਹ ਰਹਿ ਗਿਆ। ਮੈਂ ਕੋਈ ਵੀ ਐਸੀ ਵੀਡੀਓ ਨਹੀਂ ਹੈਗੀ ਜਿਹਦੇ ਵਿੱਚ ਮੈਂ ਤੁਹਾਨੂੰ ਕੰਪਲੀਟਲੀ ਸਾਰਾ ਚ ਪੂਰਾ ਦੱਸਦੀ ਨਹੀਂ ਉਹਦਾ, ਜੋ ਵੀ ਚੀਜ਼ ਮੈਂ ਬਣਾਉਣੀ ਹੈ। ਪਰ ਤੁਸੀਂ ਨਾ ਤਾਂ ਸ਼ੇਅਰ ਕਰਦੇ ਆ ਅੱਗੇ, ਨਾ ਤੁਸੀਂ ਇਹਨੂੰ ਲਾਈਕ ਕਰਦੇ ਆ, ਨਾ ਪੂਰੀ ਵੀਡੀਓ ਦੇਖਦੇ ਆ ਤੁਸੀਂ। ਦੇਖੋ ਪਲੀਜ਼ ਇਸ ਤਰ੍ਹਾਂ ਨਾ ਕਰਿਆ ਕਰੋ। ਇੰਨੀ ਜਾਣਕਾਰੀ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਤੁਹਾਨੂੰ YouTube ਤੇ ਦੇ ਰਿਹਾ ਹੋਊਗਾ। ਬਾਕੀ ਜਿਹੜੀ ਜਾਲੀ ਜਿੰਨੇ ਨੰਬਰ ਹੈਗੀ ਉਹ ਵੀ ਮੈਂ ਤੁਹਾਨੂੰ ਦੱਸੂਗੀ ਇਹ ਕਿੰਨੇ ਨੰਬਰ ਜਾਲੀ ਉਸ ਹਿੱਲ ਗਿਆ। ਹਾਂਜੀ, ਆਪਣਾ ਡਰਾ ਇਹ ਹੋ ਗਿਆ ਜਿਹੜਾ ਆਪਣਾ ਫਲਾਵਰ ਕਰਨਾ ਸੀ ਆਪਾਂ। ਤੇ ਸੋ ਆਪਾਂ ਅੱਗੇ ਇਹਨੂੰ ਕਰਦੇ ਹਾਂ ਤਿਆਰੀ ਹੋਰ ਇਹਦੀ। ਦੇਖੋ ਪਹਿਲਾਂ ਜਿਹੜਾ ਆਪਾਂ ਸਕਰੀਨਾਂ ਬਣਾਈਆਂ ਸੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜਿਹੜੀ ਪਹਿਲਾਂ ਇਹ ਵਾਲੀ ਸਕਰੀਨਾਂ ਬਣੀਆਂ ਹੋਈਆਂ ਨਾ ਮੇਰੀਆਂ, ਇਹ ਮੇਰੀਆਂ ਕਾਫੀ ਦਸ ਬਾਰਾਂ ਸਕਰੀਨਾਂ ਮੇਰੀਆਂ ਬਣੀਆਂ ਹੋਈਆਂ। ਇਹ ਇਹ ਆਪਾਂ ਦੇਖੋ ਇਹ ਏਸ਼ੀਅਨ ਪੇਂਟ ਜਿਹੜੇ ਹੁੰਦੇ ਆ ਨਾ, ਇਹ ਵਾਲੇ, ਇਹਦੇ ਨਾਲ ਬਣਾਈਆਂ ਸੀ ਆਪਾਂ। ਆ ਦੇਖੋ ਜਿਹੜੀਆਂ ਆਪਣੇ ਦਰਵਾਜ਼ਿਆਂ ਨੂੰ ਕਲਰ ਹੁੰਦੇ ਆ, ਡੋਰ ਨੂੰ ਹੁੰਦੇ ਜਿਹੜੇ ਕਲਰ, ਉਹ ਵਾਲੇ ਕਲਰ ਸੀਗੇ, ਇਹਦੇ ਨਾਲ ਹੋਈ ਹੋਇਆ ਮੇਰਾ। ਇਹ ਪੁਰਾਣਾ ਕੁਦਰਤੀ ਮੇਰੇ ਕੋਲ ਪਿਆ ਸੀਗਾ। ਅੱਜ ਆਪਾਂ ਇੱਕ ਅਲੱਗ ਚੀਜ਼ ਨਾਲ ਬਣਾਵਾਂਗੇ, ਠੀਕ ਹੈ ਜੀ। ਇਹ ਦੇਖੋ ਇਹ ਤਾਂ ਆਪਾਂ ਨੂੰ ਪਤਾ ਲੱਗ ਰਿਹਾ ਵੀ ਆ ਇਹ ਵਾਲਾ ਡਿਜ਼ਾਈਨ ਆ ਤੇ ਪਾਸੇ ਆਪਣਾ ਰੰਗ ਸ਼ੋ ਹੋ ਰਿਹਾ ਆਪਾਂ ਨੂੰ। ਤੇ ਜਿਹੜੀ ਅੱਜ ਆਪਾਂ ਸਕਰੀਨ ਬਣਾਵਾਂਗੇ ਨਾ, ਉਹ ਇੱਕ ਟਰਾਂਸਪੇਰੈਂਟ ਹੋਊਗੀ, ਉਹ 'ਚ ਜਿੱਥੇ ਆਪਾਂ ਕਲਰ ਭਰਾਂਗੇ ਉਹ ਦਿਸ ਨਹੀਂ ਰਹੂਗਾ, ਦਿਸੂਗਾ ਨਹੀਂ ਤੁਹਾਨੂੰ। ਇਹ ਦੇਖੋ ਇਹ ਫਿਨਿਸ਼ਿੰਗ ਵਾਸਤੇ ਜਿਵੇਂ ਆਪਾਂ ਹੁੰਦੀ ਆ ਟਾਹਲੀ ਪਾਲਿਸ਼ ਕਰਦੇ ਆ ਜਿਹੜਾ ਆਪਾਂ ਜੋੜੀਆਂ ਨੂੰ, ਡੋਰਾਂ ਨੂੰ, ਉਹਨਾਂ ਦੇ ਉੱਪਰ ਜਿਹੜੀ ਪਾਲਿਸ਼ ਮਾਰਦੇ ਆ ਉਹ ਵਾਲੀ ਪਾਲਿਸ਼ ਆ ਇਹ। ਵਾਰਨਿਸ਼ ਵੀ ਬੋਲਦੇ ਆ, ਵਾਰਨਿਸ਼ ਵਾਰਨਿਸ਼ ਵੀ ਕਹਿੰਦੇ ਆ ਆਪਾਂ ਇਹਨੂੰ। ਜਦੋਂ ਤੁਸੀਂ ਦੁਕਾਨ ਤੇ ਲੈਣ ਜਾਓਗੇ ਨਾ, ਸ਼ਾਪ ਤੇ ਲੈਣ ਜਾਓਗੇ, ਤੁਸੀਂ ਇਹਨੂੰ ਵਾਰਨਿਸ਼ ਕਹਿ ਕੇ ਲੈ ਕੇ ਆਉਂਗੇ, ਇਹ ਵਾਰਨਿਸ਼ ਆ। ਇਹ ਦੇਖੋ, ਇਹ ਟਰਾਂਸਪੇਰੈਂਟ। ਇਹ ਆਪਾਂ ਜਦੋਂ ਬਲੌਕ ਪੇਂਟਿੰਗ ਕਰਦੇ ਹਾਂ ਉਦੋਂ ਵੀ ਆਪਣੇ ਕੰਮ ਆਉਂਦੀ ਹੈ ਇਹ, ਉਦੋਂ ਵੀ ਆਪਾਂ ਇਹਨੂੰ ਵਰਤਦੇ ਹਾਂ। ਸੋ ਆਪਾਂ ਸਟਾਰਟ ਕਰਦੇ ਹਾਂ। ਥੋੜੀ ਕਲਰ ਨਾਲ ਉਹ ਕਰਨੀ ਥੋੜੀ ਜਿਹੀ ਮੁਸ਼ਕਲ ਆ ਇਹ। ਜਦੋਂ ਸੁੱਕ ਗਈ ਉਸ ਤੋਂ ਬਾਅਦ ਇਹ ਸੇਮ ਜਿਵੇਂ ਜਾਲੀ ਦਾ ਕਲਰ ਹੈ ਇਸੇ ਤਰ੍ਹਾਂ ਬਣ ਜਾਣੀ ਹੈ। ਹੁਣ ਥੋੜੀ ਆਪਾਂ ਨੂੰ ਲੱਗ ਰਹੀ ਹੈ, ਜਦੋਂ ਗਿੱਲੀ ਆ ਤਾਂ ਦਿਖ ਰਹੀ ਆ ਆਪਾਂ ਨੂੰ, ਜਦੋਂ ਸੁੱਕ ਗਈ ਉਦੋਂ ਨਹੀਂ ਦਿਸਣਾ ਇਹਨੇ। ਬਾਕੀ ਜਿਹੜਾ ਮੈਂ ਫਰੇਮ ਰੱਖਿਆ ਹੋਇਆ, ਇਹ ਦੇਖੋ ਥੱਲੇ ਮੈਂ ਸਕੇਲ ਥੱਲੇ ਰੱਖਿਆ ਹੋਇਆ ਜੀ। ਇਹਨੂੰ ਉੱਪਰ ਉੱਚਾ ਚੁੱਕ ਕੇ ਫੇਰ ਇਹਨੂੰ ਆਪਾਂ ਕਲਰ ਕਰਨਾ, ਕਿਉਂਕਿ ਜੇ ਆਪਾਂ ਉੱਪਰ ਇਹਦੇ ਟੇਬਲ ਦੇ ਉੱਪਰ ਰੱਖ ਲੈਂਦੇ, ਜਿਹੜਾ ਕੱਪੜਾ ਵਿਛਿਆ ਹੋਇਆ ਸੀ ਉਹਦੇ ਵਿੱਚ ਹੀ ਚਲਿਆ ਜਾਣਾ ਸੀ ਸਾਰਾ ਮਟੀਰੀਅਲ, ਜਾਲੀ ਦੇ ਵਿੱਚ ਨਹੀਂ ਸੀ ਰਹਿਣਾ। ਬਾਕੀ ਜਿਵੇਂ ਥੋੜੀ ਸਪੇਸ ਆ ਜਿੱਥੇ ਉੱਥੇ ਬਰੱਸ਼ ਬਿਲਕੁਲ ਬਰੀਕ ਲੈਣਾ ਸੀ। ਇਹ ਦੇਖੋ ਮੁਸ਼ਕਲ ਇਸ ਕਰਕੇ ਆ ਕਰਨੀ ਕਿਉਂਕਿ ਇਹ ਦਿਸ ਨਹੀਂ ਰਹੇਗੀ, ਬਹੁਤ ਧਿਆਨ ਨਾਲ ਕਰਨੀ ਪੈਣੀ ਹੈ। ਵੀਡੀਓ ਨੂੰ ਚੰਗੀ ਤਰ੍ਹਾਂ ਦੇਖਿਆ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਕਿਉਂਕਿ ਮੈਂ ਹਰ ਵੀਡੀਓ ਦੇ ਵਿੱਚ ਹਰ ਮਟੀਰੀਅਲ ਬਾਰੇ ਤੁਹਾਨੂੰ ਜਾਣਕਾਰੀ ਦਿੰਦੀ ਹਾਂ। ਕਦੇ ਨਹੀਂ ਮੈਂ ਹੋਇਆ ਵੀ ਕਦੇ ਮੈਂ ਤੁਹਾਨੂੰ ਮਟੀਰੀਅਲ ਨਾ ਦਿਖਾਇਆ ਹੋਵੇ। ਕਈ ਵਾਰ ਮੈਂ ਜਿਵੇਂ ਬੋਲ ਕੇ ਵੀ ਸਮਝਾ ਜਾਂਦੀ ਗੱਲ, ਉਹ ਉਸ ਚੀਜ਼ ਨੂੰ, ਉਸ ਗੱਲ ਨੂੰ ਤੁਸੀਂ ਵਾਰੀ-ਵਾਰੀ ਫਿਰ ਕਹਿੰਦੇ ਮੈਡਮ ਆਹ ਚੀਜ਼ ਰਹਿ ਗਈ, ਪਰ ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਨੂੰ ਸਾਰਾ ਕੁਝ ਸਮਝਾਵਾਂ। ਬਹੁਤ ਹੌਲੀ ਹੌਲੀ ਧਿਆਨ ਨਾਲ ਤੁਹਾਨੂੰ ਇਹ ਸਕਰੀਨ ਬਣਾਉਣੀ ਪੈਣੀ ਹੈ। ਬਾਕੀ ਪਹਿਲਾਂ ਵੀ ਮੈਂ ਇੱਕ ਵੀਡੀਓ ਜਿਹੜੀ ਬਣਾਈ ਉਹ 'ਚ ਦੱਸਿਆ ਤੁਹਾਨੂੰ ਵੀ ਜਿਹੜਾ ਡਿਜ਼ਾਈਨ ਆ ਉਹ ਤੁਸੀਂ ਵੱਡੇ ਡਿਜ਼ਾਈਨ ਦੇ ਵਿੱਚ ਹੀ ਕਰਕੇ ਦੇਖਿਓ ਪਹਿਲਾਂ ਕਲਰ।
ਬਾਕੀ ਜੇ ਤੁਸੀਂ ਇਹਨੂੰ ਪਤਲਾ ਕਰਨਾ ਚਾਹੁੰਦੇ ਹੋ ਵਾਰਨਿਸ਼ ਨੂੰ, ਤਾਂ ਤੁਸੀਂ ਤਾਰਪੀਨ ਦਾ ਤੇਲ ਪਾ ਸਕਦੇ ਹੋ ਵਿੱਚ ਇਹਦੇ। ਬਾਕੀ ਜਾਲੀ ਬਹੁਤ ਜ਼ਿਆਦਾ ਬਰੀਕ ਕਰਕੇ ਥੋੜੀ ਮੁਸ਼ਕਲ ਆਉਂਦੀ ਹੈ ਇਹਦੇ ਵਿੱਚ। ਹੌਲੀ ਹੌਲੀ ਕਲਰ ਜਿਵੇਂ ਇਹਦੇ ਆਰ ਪਾਰ ਹੁੰਦਾ ਇਹ ਕਲਰ। ਬਾਕੀ ਜੇ ਜਾਲੀ ਤੁਹਾਨੂੰ ਕਿਤੋਂ ਵੀ ਨਾ ਮਿਲੀ ਤਾਂ ਤੁਸੀਂ ਜਿਵੇਂ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦੱਸ ਚੁੱਕੀ ਹਾਂ, ਇਹ ਜਿਹੜੇ ਆਪਣੇ ਕਾਰਡ ਵਾਲੇ ਹੁੰਦੇ ਆ, ਵਿਆਹ ਸ਼ਾਦੀ ਨੂੰ ਕਾਰਡ ਬਣਦੇ ਜਿਹੜੇ, ਜਿਸ ਤਰ੍ਹਾਂ ਵਿਜ਼ਿਟਿੰਗ ਕਾਰਡ ਬਣਦੇ ਆ, ਕੋਈ ਵੀ ਆਪਣੇ ਬਣਦਾ ਕਾਰਡ, ਉਹਨਾਂ ਕੋਲੋਂ ਪਤਾ ਕਰ ਸਕਦੇ ਆ। ਕਈ ਵਾਰ ਫੋਟੋਗ੍ਰਾਫਰ ਕੋਲੋਂ ਵੀ ਮਿਲ ਜਾਂਦੀ ਹੈ ਇਹ, ਉਹਨਾਂ ਤੋਂ ਪਤਾ ਕਰ ਲਿਓ। ਬਾਕੀ ਆਨਲਾਈਨ ਮਿਲ ਹੀ ਜਾਂਦੀ ਹੈ ਬਹੁਤ ਜ਼ਿਆਦਾ, ਤੁਸੀਂ ਸਰਚ ਚੰਗੀ ਤਰ੍ਹਾਂ ਮਾਰੋ, ਉਹਨਾਂ ਨੂੰ ਕਹੋ ਸਕਰੀਨ ਵਾਲੀ ਜਾਲੀ। ਜੇ ਤੁਸੀਂ ਸਕਰੀਨ ਵਾਲੀ ਜਾਲੀ ਲਿਖ ਕੇ ਸਰਚ ਮਾਰੋਗੇ ਤਾਂ ਆਪਣੇ ਆਪ ਹੀ ਤੁਹਾਡੇ ਅੱਗੇ ਆ ਜਾਣੀ ਹੈ। ਜਿਹੜਾ ਵਾਰਨਿਸ਼ ਵਗੈਰਾ ਇਹ ਤੁਹਾਨੂੰ ਕੈਮੀਕਲ ਸ਼ਾਪ ਤੋਂ ਮਿਲ ਜਾਣਾ, ਜਿੱਥੋਂ ਕਲਰ ਵਗੈਰਾ ਮਿਲਦੇ ਆ ਆਪਣੇ ਘਰ ਨੂੰ ਕਰਨ ਵਾਲੇ, ਉੱਥੋਂ ਬੜੇ ਆਰਾਮ ਨਾਲ ਮਿਲ ਜਾਂਦਾ ਹੈ।
ਜਿਸ ਤਰ੍ਹਾਂ ਔਨਲਾਈਨ ਬਣੀਆਂ ਬਣਾਈਆਂ ਵੀ ਸਕਰੀਨ ਮਿਲ ਰਹੀਆਂ, ਉਹ ਥੋੜ੍ਹੀਆਂ ਤੁਹਾਨੂੰ ਕੋਸਟਲੀ ਪੈਣਗੀਆਂ, ਲੇਕਿਨ ਬਹੁਤ ਵਧੀਆ ਬਣੀਆਂ ਹੁੰਦੀਆਂ ਉਹ ਵੀ। ਬਣਾਉਣੀ ਔਖੀ ਨਹੀਂ, ਥੋੜ੍ਹਾ ਮਟੀਰੀਅਲ ਥੋੜ੍ਹਾ ਮਿਲਣਾ ਥੋੜ੍ਹਾ ਲੱਗ ਰਿਹਾ ਮੈਨੂੰ ਵੀ ਕਈ ਵਾਰ ਪਤਾ ਨਹੀਂ ਲੱਗਦਾ ਵੀ ਕਿਹੜੀ ਚੀਜ਼ ਆ। ਬਾਕੀ ਮੈਂ ਤੁਹਾਨੂੰ ਪੂਰਾ ਡਿਟੇਲ 'ਚ ਦੱਸਤਾ, ਟਰਾਈ ਜ਼ਰੂਰ ਕਰਿਓ ਇੱਕ ਵਾਰੀ। ਜਿਸ ਤਰ੍ਹਾਂ ਮੈਂ ਤੁਹਾਨੂੰ ਇੰਨੀ ਬਰੀਕੀ ਦੇ ਵਿੱਚ ਜਾਣਕਾਰੀ ਦਿੰਦੀ ਹਾਂ, ਪਰ ਤੁਸੀਂ ਮੇਰੀ ਵੀਡੀਓ ਨੂੰ ਪੂਰਾ ਨਹੀਂ ਦੇਖਦੇ। ਪਲੀਜ਼ ਪੂਰਾ ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਕਦੇ ਕਦੇ ਮੈਨੂੰ ਵੀ ਬਹੁਤ ਮਹਿਸੂਸ ਹੁੰਦਾ ਵੀ ਆਪਾਂ ਜਦੋਂ ਕੋਈ ਚੰਗੀ ਚੀਜ਼ ਦੱਸ ਰਹੇ ਹਾਂ, ਉਹਨੂੰ ਆਪਾਂ ਸ਼ੇਅਰ ਨਹੀਂ ਕਰਦੇ। ਮਾੜੀ ਚੀਜ਼ ਹਰ ਹਰ ਇੱਕ ਦੀ ਆਪਾਂ ਹਰ ਦੁਨੀਆ ਹਰ ਇੱਕ ਦੁਨੀਆ ਦੇ ਮੈਂਬਰ ਦੇ ਮੂਹਰੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਚੰਗੀ ਚੀਜ਼ ਨੂੰ ਸ਼ੇਅਰ ਕਰਿਆ ਕਰੋ। ਕਿਸਮਤ ਹਰ ਬੰਦੇ ਨੇ ਆਪਣੀ ਆਪਣੀ ਖਾਣੀ। ਜੇ ਆਪਾਂ ਇਹ ਨਹੀਂ ਹੈਗਾ ਵੀ ਜੇ ਤੁਸੀਂ ਕਿਸੇ ਨੂੰ ਸ਼ੇਅਰ ਕਰਤਾ, ਕੋਈ ਹੋਰ ਕੰਮ ਕਰਨ ਲੱਗ ਗਿਆ ਵੀ ਤੁਹਾਡਾ ਕੰਮ ਘੱਟ ਜੂਗਾ, ਨਹੀਂ, ਇਹ ਆਪਣੇ ਮਨ ਦੀ ਬਹੁਤ ਵੱਡੀ ਗਲਤਫਹਿਮੀ ਹੈ। ਜੋ ਪਰਮਾਤਮਾ ਨੇ ਆਪਣੇ ਕਰਮਾਂ 'ਚ ਲਿਖਤਾ, ਉਹ ਹਰ ਹਾਲਤ ਖਾਣਾ। ਤੇ ਜੇ ਆਪਣੇ ਕਰਮਾਂ ਦੇ ਵਿੱਚ ਪਰਮਾਤਮਾ ਨੇ ਉਹ ਚੀਜ਼ ਲਿਖੀ ਨਹੀਂ, ਭੁੱਖ ਹੀ ਲਿਖੀ ਹੈ, ਫਿਰ ਆਪਾਂ ਨੂੰ ਕੋਈ ਵੀ ਰਿਝਾਉਣ ਵਾਲਾ ਨਹੀਂ ਬਣਿਆ ਦੁਨੀਆ ਤੇ। ਸੋ ਜਦੋਂ ਵੀ ਕੋਈ ਚੰਗੀ ਚੀਜ਼ ਦੇਖਦੇ ਹੋ, ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਬਹੁਤ ਜਲਦ ਤੁਹਾਨੂੰ ਮੈਂ ਇੱਕ ਕੈਨਵਸ ਦੀਆਂ ਜਿਵੇਂ ਸਿਨਰੀਆਂ ਬਣਦੀਆਂ ਕੈਨਵਸ ਦੇ ਉੱਪਰ, ਆਪਾਂ ਬਹੁਤ ਜਲਦ ਤੁਹਾਨੂੰ ਉਹ ਵੀ ਸਿਖਾਉਂਗੀ ਮੈਂ। ਮਟੀਰੀਅਲ ਮੇਰਾ ਸਾਰਾ ਲਿਆਂਦਾ ਪਿਆ, ਲੇਕਿਨ ਮੈਨੂੰ ਟਾਈਮ ਦੀ ਥੋੜ੍ਹੀ ਪ੍ਰੋਬਲਮ ਹੁੰਦੀ ਹੈ। ਸਟੂਡੈਂਟ ਆ ਜਿਹੜੇ ਉਹ ਕਾਫੀ ਲੇਟ ਜਾਂਦੇ ਕਈ ਵਾਰ।
ਦੇਖੋ ਥੋੜ੍ਹੀ ਜਗ੍ਹਾ ਤੇ ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ। ਅੱਜ ਵਾਲੀ ਵੀਡੀਓ ਥੋੜ੍ਹੀ ਸ਼ੋਰ ਸ਼ਰਾਬਾ ਜ਼ਿਆਦਾ ਸੁਣਾਈ ਦੇਊਗਾ ਤੁਹਾਨੂੰ। ਹਰ ਪੇਂਟਿੰਗ ਨੂੰ, ਹਰ ਚੀਜ਼ ਨੂੰ ਤੁਸੀਂ ਕਰਕੇ ਦੇਖਿਆ ਕਰੋ। ਜਿਸ ਤਰ੍ਹਾਂ ਸਕਰੀਨ ਇਹਨੂੰ ਜ਼ਰੂਰ ਬਣਾ ਕੇ ਦੇਖਿਓ। ਪਤਾ ਨਹੀਂ ਹੁੰਦਾ ਕਿਸ ਮੋੜ ਤੇ ਕਿੱਥੇ ਜਾ ਕੇ ਆਪਾਂ ਨੂੰ ਕੋਈ ਕੰਮ ਸ਼ੁਰੂ ਕਰਨਾ ਪੈ ਜੇ। ਮੈਂ ਮੈਰਿਜ ਤੋਂ ਪਹਿਲਾਂ ਥੋੜ੍ਹਾ ਬਹੁਤ ਮੈਂ ਪੇਂਟਿੰਗ ਕਰਦੀ ਸੀਗੀ, ਤੇ ਦੇਖੋ ਹੁਣ ਮੈਰਿਜ ਤੋਂ ਬਾਅਦ ਮੈਂ ਜਿਵੇਂ ਮੈਂ ਅਠਵੰਜਾ ਸਾਲ ਦੀ ਉਮਰ ਹੋ ਗਈ, ਤੇ ਮੈਂ ਦੁਬਾਰਾ ਇਸ ਚੀਜ਼ ਨੂੰ ਮੇਰੇ ਜਿਵੇਂ ਸੋਸ਼ਲ ਮੀਡੀਆ ਤੇ ਦੇਖਿਆ ਤਾਂ ਮੈਨੂੰ ਬੜਾ ਵਧੀਆ ਲੱਗਾ। ਫਿਰ ਮੈਂ ਸੋਚਿਆ ਵੀ ਦੁਬਾਰਾ ਇਹ ਕੰਮ ਕਰਨਾ ਚਾਹੀਦਾ। ਹੁਣ ਤਾਂ ਮੈਨੂੰ ਕਾਫੀ ਸਾਲ ਹੋ ਗਏ ਇਹ ਪੇਂਟਿੰਗ ਕਰਦੀ ਨੂੰ, ਕਿਉਂਕਿ ਜਦੋਂ ਆਪਾਂ ਬੱਚੇ ਵੱਡੇ ਹੋ ਜਾਂਦੇ ਆ, ਫਿਰ ਇੱਕ ਇਕੱਲਾਪਣ ਜਿਹੜਾ ਹੁੰਦਾ ਉਹ ਵੀ ਆਪਾਂ ਨੂੰ ਬਹੁਤ ਤੰਗ ਕਰਦਾ। ਜਿਵੇਂ ਜਿਵੇਂ ਉਮਰ ਵੱਧਦੀ ਤਿਵੇਂ ਤਿਵੇਂ ਆਪਾਂ ਇਹਨੂੰ ਬਿਜੀ ਰੱਖਣ ਦੀ ਕੋਸ਼ਿਸ਼ ਕਰੀਏ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਬੱਚੇ ਆਪਣੇ ਆਪ 'ਚ ਬਿਜੀ ਰਹਿਣ ਲੱਗ ਜਾਂਦੇ ਆ, ਫਿਰ ਮਾਂ ਬਾਪ ਨੂੰ ਵੀ ਮਹਿਸੂਸ ਹੁੰਦਾ ਮੈਂ ਕੋਈ ਕੰਮ ਕਰਾਂ, ਇਕੱਲਾਪਣ ਦੂਰ ਕਰਨ ਦੀ ਖਾਤਰ। ਬਾਕੀ ਮੈਂ ਸ਼ੌਂਕ ਵਜੋਂ ਹੀ ਕੀਤਾ ਸੀ, ਮੈਨੂੰ ਪਤਾ ਹੀ ਨਹੀਂ ਲੱਗਾ ਖੁਦ ਨੂੰ ਵੀ ਕਦੋਂ ਮੇਰਾ ਇਹ ਪ੍ਰੋਫੈਸ਼ਨ ਬਣ ਗਿਆ। ਹੁਣ ਤਾਂ ਕਦੇ ਕਦੇ ਮੈਨੂੰ ਇੰਨਾ ਮਹਿਸੂਸ ਲੱਗਦਾ ਮਹਿਸੂਸ ਹੁੰਦਾ ਹੁੰਦਾ ਵੀ ਜੋ ਕੰਮ ਜ਼ਿਆਦਾ ਆ ਜਾਂਦਾ ਫਿਰ ਮੈਥੋਂ ਹੁੰਦਾ ਨੀ ਗਾ ਸਿਹਤ ਦੇ ਹਿਸਾਬ ਨਾਲ। ਫਿਰ ਕਦੇ ਕਦੇ ਦਿਲ ਵੀ ਐਂ ਲੱਗਦਾ ਹੁੰਦਾ ਵੀ ਇਹ ਪਤਾ ਨਹੀਂ ਗਲਤੀ ਕਰ ਬੈਠੇ, ਪਰ ਨਹੀਂ, ਵਧੀਆ ਲੱਗਦਾ ਜਦੋਂ ਬਿਜੀ ਰਹਿੰਦੇ ਹਾਂ ਸਾਰਾ ਦਿਨ, ਬੰਦਾ ਥਕਾਵਟ ਦੇ ਨਾਲ ਨੀਂਦ ਵਧੀਆ ਆ ਜਾਂਦੀ ਹੈ, ਬਹੁਤ ਵਧੀਆ ਲੱਗਦਾ ਹੈ।
ਕੋਈ ਵੀ ਜਿਹੜਾ ਵੀ ਆਪਾਂ ਚੰਗਾ ਕੰਮ ਕਰਦੇ, ਉਮਰ ਨਹੀਂ ਹੁੰਦੀ ਕੰਮ ਕਰਨ ਦੀ। ਜੇ ਤੁਹਾਡੀ ਸਿਹਤ ਵਧੀਆ ਤਾਂ ਤੁਸੀਂ ਕੋਸ਼ਿਸ਼ ਕਰੋ ਉਸ ਚੀਜ਼ ਨੂੰ ਦੁਬਾਰਾ ਟਰਾਈ ਕਰਨ ਦੀ। ਇਹ ਵਾਲੀ ਸਕਰੀਨ ਤੇ ਮੈਂ ਦੋ ਡਿਜ਼ਾਈਨ ਬਣਾਏ ਆ, ਕਿਉਂਕਿ ਸਕਰੀਨ ਮੇਰੀ ਕਾਫੀ ਵੱਡੀ ਸੀਗੀ, ਸੋ ਮੈਂ ਦੋ ਡਿਜ਼ਾਈਨ ਸੋਚਿਆ ਬਣਾ ਲੈਂਦੇ ਇਹਦੇ ਤੇ। ਬਾਅਦ ਚ ਆਪਾਂ ਤੁਹਾਨੂੰ ਪੇਂਟਿੰਗ ਕਰਕੇ ਵੀ ਦਿਖਾਵਾਂਗੇ ਇਹਦੇ ਤੇ ਵੀ ਕਿਸ ਤਰ੍ਹਾਂ ਪੇਂਟਿੰਗ ਹੁੰਦੀ ਹੈ। ਵੈਸੇ ਤਾਂ ਪਹਿਲਾਂ ਮੈਂ ਦੱਸ ਹੀ ਚੁੱਕੀ ਹਾਂ ਇਹ ਤੋਂ ਪਹਿਲਾਂ ਵੀਡੀਓ। ਦੇਖੋ ਮੈਂ ਕਿੰਨੀ ਵਧੀਆ ਤੁਹਾਨੂੰ ਨੌਲੇਜ ਦਿੰਨੀ ਆ। ਮੈਂ ਸਕਰੀਨ ਦੇ ਬਹੁਤ ਘੱਟ ਲੋਕਾਂ ਨੇ ਲਾਈਕ ਕੀਤਾ ਮੈਨੂੰ। ਵੀਡੀਓ ਦੇਖ ਕੇ ਜੇ ਕੁਛ ਉਹਦੇ ਵਿੱਚ ਤੁਸੀਂ ਸਿੱਖਦੇ ਆ ਤਾਂ ਉਹਨੂੰ ਕਦੇ ਵੀ ਲਾਈਕ ਕਰੇ ਤੋਂ ਬਿਨਾਂ ਨਾ ਛੱਡੋ। ਇਸੇ ਤਰ੍ਹਾਂ ਆਪਾਂ ਸਾਰੀ ਜਿਹੜੀ ਸਕਰੀਨ ਦਾ ਜਿਹੜਾ ਡਿਜ਼ਾਈਨ ਆਪਾਂ ਇਹਨੂੰ ਵਾਰਨਿਸ਼ ਦੇ ਨਾਲ ਭਰ ਲਾਂਗੇ। ਠੀਕ ਹੈ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਇਸ ਕਰਕੇ ਸਾਰੀ, ਫਿਰ ਵੀਡੀਓ ਲੰਬੀ ਹੋ ਜਾਊਗੀ। ਜਦੋਂ ਬਣ ਗਈ ਸਕਰੀਨ ਮੈਂ ਤੁਹਾਨੂੰ ਬਾਅਦ 'ਚ ਦਿਖਾਉਂਦੀ। ਹਾਂਜੀ, ਆਪਾਂ ਸਾਰੇ ਕਿਤੇ ਵਾਸ਼ ਵਾਰਨਿਸ਼ ਹੋ ਗਈ ਆ। ਇਹ ਥੋੜ੍ਹਾ ਜਿਹਾ ਕੋਨਾ ਰਹਿੰਦਾ ਸੀ ਤੇ ਇਹ ਮੈਂ ਤੁਹਾਨੂੰ ਤਾਂ ਦਿਖਾਉਣ ਲੱਗੀ ਆ ਵੀ ਜਿਹੜਾ ਆਪਾਂ ਵੱਡੇ ਬਰੱਸ਼ ਦੇ ਨਾਲ ਹੀ ਇਹਨੂੰ ਕੀਤਾ, ਕਿਉਂਕਿ ਛੋਟੇ ਬਰੱਸ਼ ਦੇ ਨਾਲ ਟਾਈਮ ਬਹੁਤ ਲੱਗ ਜਾਣਾ ਸੀਗਾ। ਸੋ ਫਟਾਫਟ ਆਪਾਂ ਕੰਮ ਖਤਮ ਕਰ ਦਈਏ। ਇਸ ਤਰ੍ਹਾਂ ਦੇਖੋ ਜਿਵੇਂ ਵਾਈਟ ਵਾਈਟ ਹੋ ਰਿਹਾ ਨਾ ਕਿਤੇ ਕਿਤੇ, ਇਸ ਤਰ੍ਹਾਂ ਇਹਨੇ ਵਾਈਟ ਹੋ ਜਾਣਾ ਸਾਰਾ ਸੁੱਕ ਕੇ। ਥੋੜਾ ਜਦੋਂ ਆਪਾਂ ਫਲਾਵਰ ਦੇ ਕੋਲੋਂ ਇਹਨੂੰ ਭਰਦੇ ਆ ਨਾ ਵਾਰਿਸ਼ ਨਾਲ, ਵਾਰਨਿਸ਼ ਦੇ ਨਾਲ ਜਾਂ ਰੰਗ ਦੇ ਨਾਲ, ਉਦੋਂ ਥੋੜਾ ਟਾਈਮ ਲੱਗ ਜਾਂਦਾ। ਬਾਕੀ ਮੇਰੀ ਇਹਦੇ ਅੰਦਰ ਬਾਹਰ ਹੁਣ ਮੇਰੀ ਇਹਨੂੰ ਟੇਪ ਕਰਨ ਵਾਲਾ ਰਹਿ ਗਿਆ, ਸੁੱਕਣ ਤੋਂ ਬਾਅਦ ਟੇਪ ਕਰੂੰਗੀ ਮੈਂ ਇਹਨੂੰ।
ਠੀਕ ਹੈ ਜੀ, ਇਸ ਤਰ੍ਹਾਂ ਸਕਰੀਨ ਆਪਣੀ ਤਿਆਰ ਹੋ ਗਈ ਹੈ। ਹੁਣ ਆਪਾਂ ਨੂੰ ਸੁੱਕਣ ਲਈ ਟਾਈਮ ਚਾਹੀਦਾ ਇਹਨੂੰ, ਤਕਰੀਬਨ ਇਹਨੂੰ ਸੱਤ ਅੱਠ ਘੰਟੇ ਲੱਗ ਜਾਣੇ ਸੁੱਕਣ ਤੇ ਆਪਣੇ, ਹੌਲੀ ਹੌਲੀ ਸੁੱਕੂ। ਤੇ ਜਦੋਂ ਮੈਂ ਟੇਪ ਕਰੂੰਗੀ ਫਿਰ ਤੁਹਾਨੂੰ ਦੱਸੂੰਗੀ ਟੇਪ ਕਿਉਂ ਕਰਨੀ ਹੈ ਇਹਦੇ ਉੱਤੇ। ਤੇ ਟੇਪ ਕਰਨ ਲੱਗੇ ਫਿਰ ਆਪਾਂ ਇਹਨੂੰ ਕੰਪਲੀਟ ਕਰਕੇ ਰੱਖ ਦਾਂਗੇ। ਤੇ ਬਾਅਦ ਵਿੱਚ ਮੈਂ ਤੁਹਾਨੂੰ ਇਹਦੇ ਉੱਤੇ ਪੇਂਟਿੰਗ ਵੀ ਕਰਕੇ ਦਿਖਾਉਂਗੀ। ਹੋ ਸਕਦਾ ਮੈਂ ਲੈ ਲੈਦਰ ਪੇਂਟਿੰਗ ਦੀ ਵੀਡੀਓ ਬਣਾ ਦਾਂ, ਤੇ ਹਜੇ ਕੋਈ ਵੈਸੇ ਮੇਰੇ ਦਿਮਾਗ 'ਚ ਨਹੀਂ ਹੈਗਾ ਮੈਂ ਕੀ ਬਣਾਉਣਾ, ਕਿਉਂਕਿ ਦੁਪੱਟੇ ਵੈਸੇ ਆਏ ਪਏ ਆ, ਉਹ ਵੀ ਸਕਰੀਨ ਪੇਂਟ ਦੇ ਨਾਲ ਹੀ ਹੋਣੇ ਆ। ਉਹਨਾਂ ਨੇ ਇਹ ਡਿਜ਼ਾਈਨ ਨਹੀਂ ਸਿਲੈਕਟ ਕੀਤੇ, ਇਸ ਕਰਕੇ ਮੈਂ ਕੁਛ ਦੱਸ ਨਹੀਂ ਸਕਦੀ ਤੁਹਾਨੂੰ ਮੈਂ ਕੀ ਬਣਾਉਣਾ। ਤੇ ਹੋ ਸਕੇ ਤਾਂ ਮੈਂ ਤੁਹਾਨੂੰ ਰਫ ਕੱਪ ਤੇ ਰਫ ਜਿਹੜਾ ਕੱਪੜਾ ਉੱਤੇ ਮੈਂ ਜ਼ਰੂਰ ਤੁਹਾਨੂੰ ਨਾਲ ਜੋੜੂੰਗੀ ਇਹਦੇ। ਹਾਂਜੀ, ਆਪਣੀ ਸਕਰੀਨ ਆ ਜਿਹੜੀ ਸੁੱਕ ਚੁੱਕੀ ਹੈ, ਦੇਖੋ ਇਹ ਬਿਲਕੁਲ ਟਰਾਂਸਪੇਰੈਂਟ ਹੈ। ਦੇਖੋ ਮੈਂ ਜਿਹੜੀ ਪਹਿਲਾਂ ਸਕਰੀਨ ਬਣਾਈ ਸੀ ਆਪਾਂ ਉਹ ਕਲਰਫੁੱਲ ਸੀ। ਦੇਖੋ ਜੋ ਕੱਪੜੇ ਰੱਖਦੇ ਉਦੋਂ ਹੀ ਆਪਣਾ ਡਿਜ਼ਾਈਨ ਦਿਸਦਾ, ਵੈਸੇ ਨਹੀਂ ਦਿਸਦਾ। ਬਾਕੀ ਮੈਂ ਜਿਹੜੀ ਇਹ ਦੇਖੋ ਸਾਈਡਾਂ ਤੋਂ ਟੇਪ ਕੀਤੀ ਹੈ ਨਾ, ਇਹ ਦੇਖੋ ਇਹ ਟੇਪ ਮੈਂ ਇਸ ਕਰਕੇ ਕੀਤੀ ਹੈ ਵੀ ਦੇਖੋ ਥੱਲੇ ਜਿਵੇਂ ਆਪਣਾ ਹੁਣ ਕੱਪੜਾ ਪਿਆ ਇਹ ਵਾਲਾ, ਜਦੋਂ ਆਪਾਂ ਉੱਪਰ ਰੱਖ ਕੇ ਤੇ ਇਹਦੇ ਕਲਰ ਪਾਉਂਦੇ ਆਪਾਂ ਉੱਪਰ ਕਲਰ, ਜਦੋਂ ਆਪਾਂ ਪ੍ਰਿੰਟ ਕਰਦੇ ਹਾਂ ਕਲਰ ਦੇ ਨਾਲ, ਕਈ ਵਾਰ ਕੀ ਹੁੰਦਾ ਵੀ ਇੱਧਰ ਵਿੱਚ ਕਲਰ ਚਲਿਆ ਜਾਂਦਾ, ਫਿਰ ਵਿੱਚ ਕਲਰ ਜਾ ਕੇ ਥੱਲੇ ਜਿਹੜਾ ਕੱਪੜਾ ਹੁੰਦਾ ਆਪਣਾ ਜਿਹਦੇ ਉੱਪਰ ਆਪਾਂ ਪ੍ਰਿੰਟ ਕਰ ਰਹੇ ਹੁੰਦੇ ਆ ਉਹ ਖਰਾਬ ਹੋ ਜਾਂਦਾ ਰੰਗ ਨਿਕਲ ਕੇ। ਹੁਣ ਆਪਣਾ ਜਿਹੜਾ ਰੰਗ ਨਿਕਲਣ ਦਾ ਕੋਈ ਚਾਂਸ ਨਹੀਂ ਹੈਗੇ, ਇਹ ਬਿਲਕੁਲ ਟੇਪ ਹੋ ਚੁੱਕੀ ਹੋ ਚੁੱਕੀ ਚਾਰ ਚੁਫੇਰੇ ਤੋਂ। ਹੁਣ ਬਿਲਕੁਲ ਆਪਣੀ ਜਿਹੜੀ ਸਕਰੀਨ ਆ ਇਹ ਰੈਡੀ ਆ। ਠੀਕ ਹੈ ਜੀ, ਇਸ ਤਰ੍ਹਾਂ ਸਕਰੀਨ ਘਰ ਦੇ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਤੇ ਸੋ ਤੁਸੀਂ ਸੇਮ ਉਸੇ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰਿਓ। ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ, ਮਿਲਦੇ ਅਗਲੀ ਵੀਡੀਓ ਤੇ।